Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆਪਾਂ ਇੱਕ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਜੰਡਸਰ ਸਾਹਿਬ, ਜਿਹੜਾ ਕਿ ਤੁਹਾਨੂੰ ਲੋਕੇਸ਼ਨ ਪਹਿਲਾਂ ਦੱਸ ਦਈਏ, ਇੱਕ ਸਾਈਡ ਠੁੱਲੀਵਾਲ, ਇੱਕ ਸਾਈਡ ਖਿਆਲੀ, ਠੁੱਲੀਵਾਲ ਖਿਆਲੀ ਰੋਡ, ਜਿਹੜਾ ਕਿ ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈ ਠੁੱਲੀਵਾਲ ਤੇ ਇੱਕ ਸਾਈਡ ਪੈਂਦਾ ਖਿਆਲੀ ਪਿੰਡ। ਉੱਥੇ ਖੜੇ ਹਾਂ ਆਪਾਂ ਗੁਰਦੁਆਰਾ ਜੰਡਸਰ ਸਾਹਿਬ। ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਜੰਡਸਰ ਸਾਹਿਬ ਦੇ ਤੇ ਆਪਾਂ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਬਾਹਰ ਦੀ ਨਿਗਾਹ ਮਰਵਾ ਦਈਏ। ਤੁਹਾਨੂੰ ਇਹਦੀ ਆਪਾਂ ਲੋਕੇਸ਼ਨ ਦੱਸ ਦਿੱਤੀ ਹੈ। ਬਾਹਰ ਇਹ ਪਾਰਕਿੰਗ ਬਣੀ ਹੋਈ ਆ ਤੇ ਅੰਦਰ ਦਰਬਾਰ ਸਾਹਿਬ। ਇੱਥੋਂ ਦਾ ਇਤਿਹਾਸ ਕੀ ਆ, ਆਪਾਂ ਤੁਹਾਨੂੰ ਅੱਗੇ ਅੰਦਰ ਤੱਕ ਚੱਲ ਕੇ ਦੱਸਦੇ ਹਾਂ। ਵਾਹਿਗੁਰੂ ਜੀ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਗੇਟ ਤੇ ਜੀ। ਤੁਹਾਨੂੰ ਦੱਸ ਦਈਏ ਜੀ, ਪਾਤਸ਼ਾਹੀ ਛੇਵੀਂ ਗੁਰਦੁਆਰਾ ਜੰਡਸਰ ਸਾਹਿਬ ਤੇ ਇਹ ਤੁਸੀਂ ਡਿਉਢੀ ਤੇ ਪਹੁੰਚ ਚੁੱਕੇ ਹਾਂ ਜੀ। ਇਸ ਤੋਂ ਬਾਅਦ ਸਾਹਮਣੇ ਦੇਖ ਸਕਦੇ ਹਾਂ ਜੀ ਆਪਣਾ ਦਰਬਾਰ ਸਾਹਿਬ ਬਣਿਆ ਹੋਇਆ ਜੀ, ਨਾਲ ਹੀ ਜੰਡ। ਤੇ ਇਸ ਦਾ ਇਤਿਹਾਸ ਸਮਝਣ ਤੋਂ ਪਹਿਲਾਂ, ਸੁਣਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕਰ ਲਿਆ ਤੇ ਉਹ ਸ਼ੇਅਰ ਜ਼ਰੂਰ ਕਰੋ, ਲਾਈਕ ਕਰੋ। ਤੇ ਆਪਾਂ ਤੁਹਾਨੂੰ ਇੱਥੋਂ ਦਾ ਦੱਸਦੇ ਹਾਂ ਇਤਿਹਾਸ। ਲੈ ਚੱਲਦੇ ਹਾਂ ਹੁਣ ਜੰਡ ਕੋਲ। ਵਾਹਿਗੁਰੂ ਜੀ। ਆਪਾਂ ਤੁਹਾਨੂੰ ਲੈ ਚੱਲਦੇ ਹਾਂ ਦਰਬਾਰ ਸਾਹਿਬ ਜੀ, ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ। ਬਹੁਤ ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਆ ਤੇ ਇਸ ਨੂੰ ਨਾਲ ਨਾਲ ਥੋੜਾ ਦੱਸ ਵੀ ਦਈਏ ਤੇ ਇੱਥੋਂ ਹਮੇਸ਼ਾ ਹੀ ਪ੍ਰਕਾਸ਼ ਰਹਿੰਦਾ ਗਾ। ਤਕਰੀਬਨ ਕੱਲ ਵੀ ਇੱਕ ਭੋਗ ਆ ਜੀ ਤੇ 6 ਤਾਂ ਇੱਥੇ ਅਖੰਡ ਪਾਠ ਸਾਹਿਬ ਨੇ ਤੇ 3 ਤਕਰੀਬਨ ਇੱਥੇ ਸਹਿਜ ਪਾਠ ਪ੍ਰਕਾਸ਼ ਹੋਏ ਹੋਏ ਨੇਗੇ, ਜਿਨ੍ਹਾਂ ਦੇ ਤਕਰੀਬਨ ਸਮੇਂ ਸਮੇਂ ਸਿਰ ਭੋਗ ਪੈ ਜਾਂਦੇ ਨੇਗੇ। ਵਾਹਿਗੁਰੂ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਤੁਸੀਂ ਦੇਖ ਸਕਦੇ ਹੋ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦਾ ਵੇਰਵਾ ਲਿਖਿਆ ਹੈ। ਗੁਰਦੀਪ ਸਿੰਘ ਧੂਰੀ ਤੋਂ ਨੇ, ਬਲਵਿੰਦਰ ਸਿੰਘ ਲੁਧਿਆਣਾ ਜੀ, ਜਗਰੂਪ ਸਿੰਘ ਗੁਰਮ, ਮਹਿਕਦੀਪ ਸਿੰਘ ਠੁੱਲੀਵਾਲ, ਜਸਪ੍ਰੀਤ ਸਿੰਘ ਇਹ ਭੂਦਮ, ਇਹਨਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਨੇ। ਸ੍ਰੀ ਸਹਿਜ ਪਾਠ ਜੀ ਦਾ ਵੇਰਵਾ ਲਿਖਿਆ, 3 ਨੇ ਜਿਹੜੇ ਤੁਹਾਨੂੰ ਦੱਸਿਆ ਸੀਗਾ, ਤੇਜਪਾਲ ਸਿੰਘ ਜੀ ਗੁੰਮਟੀ, ਸੁਖਵਿੰਦਰ ਸਿੰਘ ਜੀ ਗੁੰਮਟੀ, ਨਰਿੰਦਰ ਸਿੰਘ ਜੀ ਖੇੜੀ ਚਹਿਲਾਂ। ਵਾਹਿਗੁਰੂ।
ਅਨੇਕ ਗੁਰੂ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸਬਦ ਸਮਾਏ। ਕਹਿ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਹੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੈ ਰਸਨਾ, ਕਹਿਆ ਕਛੁ ਨਾ ਜਾਣੀ। ਚਿੱਤ ਜਿਨ ਕਾ ਹਿਰ ਲਿਆ, ਮਾਇਆ ਬੋਲਣ ਪਏ ਰਵਾਣੀ। ਕਹੈ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚਾ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ। ਸੇ ਸੰਤ ਆਪ ਉਪਾਏ ਕੈ, ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਤੋੜੇ ਬੰਧਨ ਹੋਵੈ ਮੁਕਤਾ, ਸ਼ਬਦ ਮਨ ਵਸਾਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ, ਆਪੇ ਹੁਕਮ ਬੁਝਾਏ। ਸਿਮਰਤ ਸਾਸਤ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ, ਤਤੈ ਸਾਰ ਨ ਜਾਣੀ। ਮਾਇਆ ਅੰਦਰ ਵਰਤਾਇਆ, ਇਹ ਮਾਇਆ
ਵਾਹਿਗੁਰੂ ਜੀ। ਸੰਗਤ ਜੀ, ਤੁਹਾਨੂੰ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਦੱਸ ਦਈਏ।
ਮੋਹ ਉਪਜੈ ਭਉ।
ਦਰਬਾਰ ਸਾਹਿਬ ਦੇ ਬਿਲਕੁਲ ਹੀ ਜਦੋਂ ਬਾਹਰ ਨਿਕਲਦੇ ਹਾਂ, ਸੱਜੀ ਸਾਈਡ ਨੂੰ ਇੱਥੋਂ ਜੰਡ ਆ ਜੀ, ਜੋ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਕਿਲਾ ਗੱਡ ਕੇ, ਸੁੱਕਾ ਕਿਲਾ ਗੱਡ ਕੇ
ਕਹੈ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ ਤਿਨੀ ਹਰ ਆਪ ਮੁੱਲ ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ
ਘੋੜਾ ਬੰਨਿਆ ਸੀਗਾ ਤੇ ਇੱਥੇ ਜੰਗ ਦਰਮਿਆਨ ਇੱਥੇ ਆਏ ਸੀਗੇ, ਵਿਸ਼ਰਾਮ ਕੀਤਾ ਤੇ ਉਸ ਤੋਂ ਬਾਅਦ ਇੱਥੇ ਜਦ ਜਾਣ ਲੱਗੇ, ਇੱਥੇ ਪਹਿਲਾਂ ਹੀ ਇੱਕ ਪੀਰ ਬੈਠੇ ਸੀਗੇ ਜਿਹੜੇ ਕਿ ਬਹੁਤ ਸਮੇਂ ਤੋਂ ਭਗਤੀ ਵਿੱਚ ਲੱਗੇ ਹੋਏ ਸੀਗੇ ਤੇ ਕਿਹਾ ਜਾਂਦਾ ਕਿ ਉਹ ਪੀਰਾਂ ਕਰਕੇ ਹੀ ਗੁਰੂ ਸਾਹਿਬਾਨ ਉਹਨਾਂ ਨੂੰ ਦਰਸ਼ਨ ਦੇਣ ਲਈ ਇੱਥੇ ਪਹੁੰਚੇ ਸੀਗੇ।
ਰਹੇ ਲੋਕ ਮਿਲਨਾਏ। ਐਸਾ ਸਤਿਗੁਰ ਭੇਟੈ, ਜਿਸਨੋ ਸਿਰ ਸੌਂਪੀਐ, ਵਿੱਚੋਂ ਆਪ ਜਿਸ ਕਾ ਜੀਉ ਤਿਸ ਮਿਲੈ। ਹਰ ਵਸੈ ਹਰ ਆਪ ਹੈ
ਤੇ ਦਰਸ਼ਨ ਕਰੋ ਪਹਿਲਾਂ ਤੁਹਾਨੂੰ ਦਿਖਾ ਦਈਏ ਜੀ ਆਪਾਂ ਜੰਡ ਸਾਹਿਬ ਜੀ।
ਨਾਨਕਾ।
ਤੇ ਜਦੋਂ ਪੀਰਾਂ ਨੂੰ ਦਰਸ਼ਨ ਦਿੱਤੇ ਜਾਣ ਲੱਗੇ ਤੇ ਪੀਰ ਉਹਨਾਂ ਦੇ ਪੈਰਾਂ 'ਚ ਡਿੱਗ ਪਏ ਵੀ ਤੁਹਾਡੇ ਜਾਣ ਤੋਂ ਬਾਅਦ ਸਾਨੂੰ ਕਿਸੇ ਨੇ ਨਹੀਂ ਪੁੱਛਣਾ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਤੇ ਫਿਰ ਗੁਰੂ ਸਾਹਿਬਾਨ ਨੇ ਕਿਹਾ ਸੀਗਾ ਵੀ ਜਿਵੇਂ ਜਿਵੇਂ ਇੱਥੇ ਸੰਗਤ ਆਊਗੀ ਸਾਡੇ ਦਰਸ਼ਨਾਂ ਲਈ ਤਾਂ ਨਾਲ ਹੀ ਤੁਹਾਡੇ ਵੀ ਦਰਸ਼ਨ ਕੀਤੇ ਜਾਣਗੇ। ਤੇ ਹੁਣ ਵੀ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਨਾਲ ਹੀ ਦਰਬਾਰ ਸਾਹਿਬ ਵਿੱਚ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੀ ਆ, ਇਸ ਜੰਡ ਦੇ ਦਰਸ਼ਨ ਕਰਦੀ ਆ ਤੇ ਨਾਲ ਹੀ ਜਿਹੜੀ ਜਗ੍ਹਾ ਬਣੀ ਹੈ ਪੀਰਾਂ ਦੀ, ਉੱਥੇ ਵੀ ਦਰਸ਼ਨ ਕਰਕੇ ਜਾਂਦੀ ਆ।
ਮਨ ਹੋਆ ਰਸਨਾ ਮਨ ਰਸਨਾ ਤੇਰੀ ਪਿਆਸ ਨਾ ਜਾਏ।
ਪਿਆਸ
ਕਿਹਾ ਜਾਂਦਾ ਗਾ ਵੀ ਇੱਥੇ ਦੀਆਂ ਮਨੋਕਾਮਨਾ ਸੁੱਖਾਂ ਸਾਰੀਆਂ ਪੂਰਨ ਹੁੰਦੀਆਂ ਨੇ। ਨੇੜੇ ਤੇੜੇ ਦੇ ਪਿੰਡਾਂ ਵਿੱਚੋਂ ਇੱਥੇ ਹਰ ਰੋਜ਼ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ। ਤੇ ਬਾਬੇ ਜੀ ਨਾਲ ਗੱਲ ਕੀਤੀ ਗਈ ਸੀਗੀ, ਬਾਬਾ ਜੀ ਕਹਿੰਦੇ ਨੇ ਕਿ ਜਿਹੜੇ ਇੱਥੇ ਅਖੰਡ ਪਾਠ ਕਰਵਾਏ ਜਾਂਦੇ ਨੇ, ਉਹਨਾਂ ਦੀ ਬੁਕਿੰਗ ਕੀਤੀ ਜਾਂਦੀ ਹੈ, ਤਕਰੀਬਨ 6 ਸਾਲ ਦੀ ਵੇਟਿੰਗ ਚੱਲ ਰਹੀ ਆ। ਜੇ ਅੱਜ ਬੁਕਿੰਗ ਕਰਵਾਉਂਦੇ ਆ ਤਾਂ 6 ਸਾਲ ਤਕਰੀਬਨ ਇੱਥੇ ਬਾਅਦ ਅਖੰਡ ਪਾਠ ਦਾ ਸਮਾਂ ਮਿਲਦਾ ਗਾ। ਤੇ ਇੱਕ ਟਾਈਮ ਦੇ ਵਿੱਚ ਤਕਰੀਬਨ 8 ਅਖੰਡ ਪਾਠ ਕਰਵਾਏ ਜਾਂਦੇ ਨੇ, ਤੇ 5 ਅਖੰਡ ਪਾਠ ਸਾਹਿਬ ਆ ਤੇ 3 ਸਹਿਜ ਪਾਠ ਸਾਹਿਬ। ਤੇ ਇਹ ਜੰਡ ਸਾਹਿਬ ਤੁਸੀਂ ਦੇਖ ਸਕਦੇ ਹੋ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਜੀ, ਬਿਲਕੁਲ ਸਾਹਮਣੇ ਲੰਗਰ ਹਾਲ ਆ। ਤੇ ਇੱਕ ਸਾਈਡ ਕਿਹੜੀ ਆਪਾਂ ਪੀਰਾਂ ਦੀ ਤੁਹਾਨੂੰ ਜਗ੍ਹਾ ਦੱਸੀ ਗਈ, ਉਹ ਪੀਰਾਂ ਦੀ ਜਗ੍ਹਾ ਬਣੀ ਹੋਈ ਆ। ਆਪਾਂ ਤੁਹਾਨੂੰ ਅੰਦਰ ਤੋਂ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਪਰ ਹੁਣ ਪੀਰਾਂ ਦੀ ਜਗ੍ਹਾ ਦੇ ਵਿੱਚ ਅੰਦਰ ਹੈ ਕੀ ਆ, ਸ਼ਸਤਰ ਜੋ ਵੀ ਰੱਖੇ ਨੇ, ਉਹਦੀ ਇੱਕ ਪ੍ਰਕਾਸ਼ ਹੋਇਆ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਪੀਰਾਂ ਦੀ ਜਗ੍ਹਾ ਦੇ ਬੈਕ ਸਾਈਡ ਹੀ ਇੱਕ ਸਰੋਵਰ ਬਣਿਆ ਹੋਇਆ ਹੈਗਾ, ਤੁਹਾਨੂੰ ਆਪਾਂ ਉਹਦੇ ਵੀ ਦਰਸ਼ਨ ਕਰਵਾਉਂਦੇ ਆ ਜੀ। ਦੱਸਿਆ ਵੀ ਜਾਂਦਾ ਇੱਥੇ ਬਹੁਤ ਟਾਈਮ ਬਾਅਦ ਦੇ ਵਿੱਚ ਇੱਥੇ ਜਦੋਂ ਆਪਣੇ ਦਾਦੇ ਪੜਦਾਦਿਆਂ ਵੇਲੇ ਵੀ ਇੱਥੇ ਮਤਲਬ ਸਰੋਵਰ ਨੂੰ ਵੱਡਾ ਕੀਤਾ ਗਿਆ ਸੀਗਾ ਤੇ ਪੀਰਾਂ ਦੀ ਜਗ੍ਹਾ ਨੂੰ ਢਾਹ ਦਿੱਤਾ ਗਿਆ ਸੀਗਾ, ਪਰ ਜਿੰਨੇ ਵਾਰ ਵੀ ਸਰੋਵਰ ਬਣਾਇਆ ਜਾਂਦਾ ਸੀਗਾ, ਉਹ ਉਹਦੀ ਕੰਧਾਂ ਪਾੜ ਕੇ ਚਲਿਆ ਜਾਂਦਾ ਸੀ, ਪਾਣੀ ਖੜਦਾ ਨਹੀਂ ਸੀਗਾ। ਤੇ ਫਿਰ ਉਹ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ ਵੀ ਇੱਥੇ ਜਗ੍ਹਾ ਬਣੀ ਹੋਈ ਸੀ ਪੀਰਾਂ ਦੀ, ਉਹ ਦੁਬਾਰਾ ਬਣਾਈ ਜਾਵੇ, ਤੇ ਅੱਜ ਵੀ ਉਹ ਜਗ੍ਹਾ ਇੱਥੇ ਬਣੀ ਹੋਈ ਹੈਗੀ ਆ। ਵਾਹਿਗੁਰੂ ਜੀ, ਇਹ ਦਰਸ਼ਨ ਕਰੋ ਜੀ, ਇਹ ਪੀਰਾਂ ਦੀ ਜਗ੍ਹਾ ਜੀ। ਜਿੰਨਾ ਕਿ ਦਰਬਾਰ ਸਾਹਿਬ ਜਾ ਕੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਨੇ ਤਾਂ ਲੋਕ ਸਾਰੇ ਸੰਗਤ ਇੱਥੇ ਵੀ ਦਰਸ਼ਨ ਕਰਕੇ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਇੱਥੇ ਵੀ ਹਮੇਸ਼ਾ ਹੀ ਜਿਵੇਂ ਕਿ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਰਹਿੰਦਾ ਗਾ, ਇੱਥੇ ਵੀ ਹਮੇਸ਼ਾ ਹੀ ਪ੍ਰਕਾਸ਼ ਹੋਇਆ ਰਹਿੰਦਾ ਗਾ। ਇੱਥੇ ਸ਼ਸਤਰ ਵੀ ਰੱਖੇ ਗਏ ਨੇਗੇ। ਵਾਹਿਗੁਰੂ ਵਾਹਿਗੁਰੂ ਜੀ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ, ਤੇ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਹੋਰ ਕਿਸੇ ਗੁਰਦੁਆਰਾ ਸਾਹਿਬ ਦੀ, ਕਿਹੜੇ ਇਤਿਹਾਸਕ ਗੁਰਦੁਆਰੇ ਹੋਣਗੇ, ਉਹਨਾਂ ਦੀ ਵੀ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।